ਆਸਾ ਮਹੱਲਾ ਪਹਿਲਾ। ਰੂੜੋ ਠਾਕੁਰ ਮਾਹਰੋ।
ਇਹ ਭਾਈ ਰੂੜੋ ਸੁੰਦਰ ਹੈ, ਠਾਕੁਰ ਪਰਮੇਸ਼ਰ ਅਕਾਲ ਪੁਰਖ ਉਤਪਤੀ ਪਾਲਣਾ ਲੈਤਾ ਕਰਨ ਵਾਲਾ ਬੜਾ ਸੁੰਦਰ ਸਤਿ ਆਨੰਦ ਸਰੂਪ ਹੈ। ਅਤੇ ਮਾਹਰੋ ਮਾਰੋ ਭੇਤੀ ਹੈ, ਸਾਰਿਆਂ ਦੇ ਹਿਰਦੇ ਦਾ ਜਾਣੂ ਹੈ, ਤੇ ਮਾਰੋ ਮੁਖੀ ਹੈ ਪਰਮੇਸ਼ਰ, ਮਾਹ ਚੰਦਰਮਾ ਦੀ ਨਹੀਂ ਰੂਹਾਂ ਦੇ ਤਾਈਂ ਪ੍ਰਕਾਸ਼ਨ ਵਾਲਾ ਹੈ।
ਰੂੜੀ Gurbani.
ਉਸ ਦੀ ਜਿਹੜੀ Gurbani ਹੈ, ਧੁਰ ਕੀ ਬਾਣੀ ਆਈ, ਇਹ ਵੀ ਰੂੜੀ ਸੁੰਦਰ ਹੈ।
ਵੱਡਾ ਭਾਗ
ਸਤਿਨਾਮ ਰੂਪ ਬਾਣੀ ਜੋ ਗੁਰਾਂ ਦੀ ਹੈ, ਇਹ ਵੀ ਸੁੰਦਰ ਹੈ।
ਵੱਡਾ ਭਾਗ ਸਤਿਗੁਰ ਮਿਲੈ,
ਜੇ ਉੱਤਮ ਭਾਗ ਹੋਣ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਹੁੰਦੇ ਹਨ।
ਪਾਈਐ ਪਦ ਨਿਰਬਾਣੀ।
ਸਤਿਗੁਰਾਂ ਦੁਆਰਾ ਸੁੰਦਰ ਬਾਣੀ ਦੁਆਰਾ ਸੁੰਦਰ ਪਰਮੇਸ਼ਰ ਜੋ ਠਾਕੁਰ ਹੈ, ਉਹ ਸਾਰੀਆਂ ਰੂਹਾਂ ਨੂੰ ਮਾਹ ਚੰਦਰਮਾ ਦੀ ਨਿਆਈਂ ਪ੍ਰਕਾਸ਼ਨ ਵਾਲਾ, ਮਾਰੋ ਮੁਖੀ ਜੋ ਹੈ ਸਾਰਿਆਂ ਦਾ, ਮਾਹਰ ਜਾਣੂ ਹੈ ਜਿਹੜਾ ਸਾਰਿਆਂ ਦਾ ਮਹਿਰਮ, ਉਸ ਨੂੰ ਸਤਿਗੁਰਾਂ ਦੇ ਨਾਲ ਵੱਡਿਆਂ ਭਾਗਾਂ ਕਰਕੇ ਸਤਿਗੁਰੂ ਸਾਹਿਬ ਜੇ ਮਿਲ ਜਾਣ
ਪਾਈਐ ਪਦ ਨਿਰਬਾਣੀ।
ਤਾਂ ਬੰਧਨਾਂ ਤੋਂ ਰਹਿਤ ਪਦਵੀ ਨੂੰ ਉਸ ਪਰਮੇਸ਼ਰ ਦੀ ਨੂੰ ਪਾਈਦਾ ਹੈ।
ਮੈਂ ਓਲਗੀਆ ਓਲਗੀ,
ਦਮਦਮੇ ਸਾਹਿਬ ਦਾ ਇਹ ਪਾਠ ਹੈ, ਮੈਂ ਓਲਗੀ ਆ ਓਲਗੀ। ਹੇ ਮਹਾਰਾਜ, ਓਲਗੀਆਂ ਜਿਹੜੀਆਂ ਦਾਸੀਆਂ ਹਨ, ਮੈਂ ਉਹਨਾਂ ਦੀ ਓਲਗੀ ਤੇਰੀ ਦਾਸੀ ਹਾਂ।
ਹਮ ਸ਼ੋਰੂ ਥਾਰੇ।
ਹੇ ਸੱਚੇ ਪਾਤਸ਼ਾਹ, ਮੈਂ ਓਲਗੀ ਆ ਓਲਗੀ ਹਮ ਸ਼ੋਰੂ ਥਾਰੇ, ਮੈਂ ਮਨ ਮਨ ਕਰਕੇ ਓਲਗੀ ਆ ਦਾਸੀ ਹਾਂ ਅਤੇ ਬਾਣੀ ਕਰਕੇ ਦਾਸੀ ਹਾਂ, ਸਰੀਰ ਕਰਕੇ ਅਸੀਂ ਸ਼ੋਰੂ ਤੇਰੇ ਛੋਟੇ ਸੇਵਕ ਹਾਂ ਸੱਚੇ ਪਾਤਸ਼ਾਹ ਥਾਰੇ ਆਪ ਕੇ, ਸਾਡੀ ਰੱਖਿਆ ਕਰੋ ਆਪ। ਮੈਂ ਉਹ ਲੱਗੀ ਆ ਉਹ ਲੱਗੀ, ਇਹ ਅੰਮ੍ਰਿਤਸਰ ਸਾਹਿਬ ਦਾ ਪਾਠ ਹੈ। ਮੈਨੂੰ ਸੱਚੇ ਪਾਤਸ਼ਾਹ ਉਹ ਜਿਹੜੀ ਲਗਨ ਲੱਗੀ ਹੈ ਨਾ ਭਗਤਾਂ ਨੂੰ ਤੇਰੀ ਭਗਤੀ ਦੀ, ਪ੍ਰੇਮ ਦੀ, ਉਹ ਲਗਨ ਮੈਨੂੰ ਵੀ ਲੱਗ ਗਈ ਹੈ। ਆਪ ਦੀ ਕਿਰਪਾ ਹੋਵੇ ਸੱਚੇ ਪਾਤਸ਼ਾਹ, ਅਸੀਂ ਤੇਰੇ ਸ਼ੋਰੂ ਛੋਟੇ ਬੱਚੇ ਬਾਲਕ ਹਾਂ, ਸਾਨੂੰ ਵੀ ਉਹ ਲਗਨ ਭਗਤਾਂ ਵਾਲੀ ਲੱਗ ਜਾਵੇ।
ਜਿਉ ਤੂੰ ਰਾਖਹਿ ਤਿਉ ਰਹਾ,
ਜਿਵੇਂ ਸੱਚੇ ਪਾਤਸ਼ਾਹ ਤੂੰ ਸਾਨੂੰ ਰੱਖੇ, ਉਸੇ ਪ੍ਰਕਾਰ ਸਾਡਾ ਰਹਿਣਾ ਹੁੰਦਾ ਹੈ।
ਮੁਖ ਨਾਮ ਹਮਾਰੇ।
ਸਾਡੇ ਮੁਖ ਵਿੱਚ ਮਹਾਰਾਜ ਨਾਮ ਅੰਮ੍ਰਿਤ, ਸਾਡੇ ਅੰਤःਕਰਨ ਮੂੰਹ ਦੇ ਵਿੱਚ ਨਾਮ ਦੀ ਬਖਸ਼ਿਸ਼ ਕਰੋ।
ਰਹਾਉ। ਦਰਸ਼ਨ ਕੀ ਪਿਆਸਾ ਘਣੀ,
ਸਾਨੂੰ ਮਹਾਰਾਜ ਆਪਦੇ ਦਰਸ਼ਨ ਦੀ ਬੜੀ ਪਿਆਸ ਲੱਗੀ ਹੋਈ ਹੈ ਬਹੁਤੀ।
ਭਾਣੈ ਮਨ ਭਾਈਐ।
ਹੇ ਸੱਚੇ ਪਾਤਸ਼ਾਹ, ਜੇ ਤੇਰੇ ਭਾਣੇ ਨੂੰ ਮੰਨੀਏ ਤਾਂ ਤੇਰੇ ਮਨ 'ਚ ਭਾਈ ਦਾ ਚੰਗੇ ਲੱਗੀਦਾ ਹੈ।
ਮੇਰੇ ਠਾਕੁਰ ਹਾਥ ਵਡਿਆਈਆ,
ਹੇ ਮੇਰੇ ਠਾਕੁਰ ਸੁਆਮੀ ਅਕਾਲ ਪੁਰਖ, ਤੇਰੇ ਹੱਥ ਹੀ ਸਾਰੀਆਂ ਵਡਿਆਈਆਂ ਹਨ, ਤੇਰੇ ਅਧੀਨ ਹਨ।
ਭਾਣੈ ਪਤ ਪਾਈਐ।
ਜੇ ਤੈਨੂੰ ਭਾ ਜਾਈਏ, ਭਾਣਾ ਮੰਨੀਏ, ਤਾਂ ਹੇ ਪਤੀ ਤੇਰੀ ਪ੍ਰਾਪਤੀ ਹੁੰਦੀ ਹੈ, ਤੇ ਭਾਣੇ ਕਰਕੇ ਬ੍ਰਹਮ ਗਿਆਨੀਆਂ ਵਾਲੀ ਪ੍ਰਤਿਸ਼ਠਾ ਨੂੰ ਪਾਈਏ ਪਾਈਦਾ ਹੈ।
ਸਾਚੋ ਦੂਰ ਨਾ ਜਾਣੀਐ,
ਹੇ ਪਿਆਰਿਓ, ਸੱਚਾ ਪਰਮੇਸ਼ਰ ਦੂਰ ਨਹੀਂ ਜਾਣਨਾ ਚਾਹੀਦਾ।
ਅੰਤਰ ਹੈ ਸੋਈ,
ਸਾਰਿਆਂ ਦੇ ਅੰਤःਕਰਨ ਦਾ ਸਾਖੀ ਪ੍ਰਕਾਸ਼ ਦਾ ਰੂਪ ਸੋ ਉਹ ਹੀ ਹੈ।
ਜਹ ਦੇਖਾ ਤਹ ਰਵ ਰਹੇ।
ਅਤੇ ਸੰਸਾਰ ਅੰਦਰ ਵੀ ਜਿੱਥੇ ਵੇਖਦੇ ਹੈ ਪਰਮੇਸ਼ਰ ਆਪ ਹੀ ਸੱਚੇ ਪਾਤਸ਼ਾਹ ਰਵ ਰਿਹਾ ਹੈ।
ਕਿਨ ਕੀਮਤ ਹੋਈ,
ਕਿਹਦੇ ਪਾਸੋਂ ਭੇਦ ਬੁੱਧੀ ਵਾਲੇ ਦੇ ਪਾਸੋਂ ਕੀਮਤ ਉਸਦੀ ਹੋਈ ਹੈ, ਨਹੀਂ ਕਿਸੇ ਪਾਸੋਂ ਪਾਈ ਗਈ।
ਆਪ ਕਰੇ ਆਪੇ ਹਰੇ।
ਆਪ ਹੀ ਜਗਤ ਨੂੰ ਪੈਦਾ ਕਰਦਾ ਹੈ, ਆਪ ਹੀ ਸਾਰਿਆਂ ਦੀ ਪਾਲਣਾ ਕਰਕੇ ਹਰੇ ਭਰੇ ਕਰਦਾ ਹੈ।
ਵੇਖੈ ਵਡਿਆਈ,
ਫਿਰ ਸਾਰਿਆਂ ਦੇ ਕਰਤੂਤਾਂ ਨੂੰ ਵੇਖਣ ਵਾਲਾ ਵੀ ਆਪ ਹੈ ਚੰਗੇ ਮੰਦਿਆਂ ਦੇ, ਅਤੇ ਜਿਵੇਂ ਉਸਦੀ ਵਡਿਆਈ ਇੱਛਾ ਹੈ ਉਹ ਸੁਤੰਤਰ ਹੈ ਉਹ ਪਰਮੇਸ਼ਰ। ਆਪ ਕਰੇ ਆਪੇ ਹਰੇ, ਆਪ ਹੀ ਗੁਰੂ ਸਰੂਪ ਹੋ ਕੇ ਸਤਨਾਮ ਦਾ ਉਪਦੇਸ਼ ਕਰਦਾ ਹੈ ਤੇ ਆਪ ਹੀ ਹਰੀ ਦੇ ਨਾਮ ਨੂੰ ਜਪਣ ਵਾਲੇ ਅਧਿਕਾਰੀ ਅਭਿਆਸ ਕਰਦੇ ਹੈ ਤੇ ਆਪ ਹੀ ਆਪਣੇ ਸਰੂਪ ਨੂੰ ਤੱਤਵੇਤੇ ਹੋ ਕੇ ਵੇਖ ਲੈਂਦੇ ਹੈ। ਵੇਖਣ ਵਾਲਿਆਂ ਨੂੰ ਵਡਿਆਈ ਸਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ।
ਗੁਰਮੁਖ ਹੋਏ ਨਿਹਾਲੀਐ,
ਜੇ ਭਾਈ ਗੁਰਮੁਖ ਹੋਵੇ ਤਾਂ ਉਸ ਰੂਪ ਨੂੰ ਵੇਖਿਆ ਜਾਂਦਾ ਹੈ ਗੁਰਾਂ ਦੁਆਰਾ।
ਇਉ ਕੀਮਤ ਪਾਈ।
ਇਉਂ ਵਾਹਿਗੁਰੂ ਦੀ ਪ੍ਰਾਪਤੀ ਰੂਪ ਕੀਮਤ ਪਾਈ ਜਾਂਦੀ ਹੈ।
ਜੀਵਦਿਆਂ ਲਾਹਾ ਮਿਲੈ,
ਜਿਉਂਦਿਆਂ ਜਿਉਂਦਿਆਂ ਜੇ ਮਨੁੱਖਾ ਜਨਮ 'ਚ ਅੰਮ੍ਰਿਤ ਨਾਮ ਦਾ ਲਾਭ ਆਪਾਂ ਨੂੰ ਪ੍ਰਾਪਤ ਹੋ ਜਾਵੇ, ਗੁਰੂ ਸਾਹਿਬ ਦੀ ਭਗਤੀ ਦੀ ਕਾਰ ਕਮਾਈਏ ਜੇ ਕਰਕੇ, ਜੇ ਪੂਰਬ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਈਸ਼ਵਰ ਨੇ ਸਾਡੇ ਮੱਥੇ ਤੇ ਲੇਖ ਲਿਖਿਆ ਹੋਵੇ ਗੁਰਾਂ ਦੀ ਪ੍ਰਾਪਤੀ ਦਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪਾਇਆ ਜਾਂਦਾ ਹੈ।
ਗੁਰ ਕਾਰ ਕਮਾਵੈ। ਪੂਰਬ ਹੋਵੈ ਲਿਖਿਆ, ਤਾਂ ਸਤਿਗੁਰ ਪਾਵੈ। ਮਨਮੁਖ ਟੋਟਾ ਨਿਤ ਹੈ,
ਜਿਹੜੇ ਮਨਮੁਖ ਲੋਕ ਹੈ ਗੁਰਮੁਖ ਨਹੀਂ ਬਣੇ, ਉਹਨਾਂ ਦਾ ਘਾਟਾ ਹਮੇਸ਼ਾ ਲਈ ਬਣਿਆ ਰਹਿੰਦਾ ਵਿਕਾਰਾਂ ਕਰਕੇ।
ਭਰਮਹਿ ਭਰਮਾਏ।
ਉਹ ਭਰਮ ਕਰਕੇ ਜੂਨਾਂ 'ਚ ਹੀ ਭਰਮਾਏ ਜਾਂਦੇ, ਭਰਮਦੇ ਰਹਿੰਦੇ ਹਨ।
ਮਨਮੁਖ ਅੰਧ ਨ ਚੇਤਈ,
ਮਨਮੁਖ ਅੰਧੇ ਅਗਿਆਨੀ ਹਨਗੇ, ਉਹ ਨਹੀਂ ਵਾਹਿਗੁਰੂ ਨੂੰ ਚੇਤੇ ਕਰਦੇ।
ਕਿਉ ਦਰਸ਼ਨ ਪਾਏ।
ਅੰਦਰੋਂ ਜੋਤੀ ਸਰੂਪ ਦਾ ਦੀਦਾਰ ਕਿਸ ਪ੍ਰਕਾਰ ਪਾ ਸਕਣ, ਚਿੱਤ ਇਕਾਗਰ ਨਹੀਂ ਹੋਇਆ ਉਹਨਾਂ ਦਾ।
ਤਾ ਜਗ ਆਇਆ ਜਾਣੀਐ,
ਸੰਸਾਰ ਵਿੱਚ ਆਇਆ ਹੋਇਆ ਸਫਲਾ ਤਾਂ ਭਾਈ ਜਾਣਿਆ ਜਾਂਦਾ ਹੈ ਜੇ ਸੱਚੇ ਪਾਤਸ਼ਾਹ ਦੀ ਬਿਰਤੀ ਨੂੰ ਜੋੜ ਲਵੇ।
ਸਾਚੈ ਲਿਵ ਲਾਏ। ਗੁਰ ਭੇਟੇ ਪਾਰਸ ਭਏ,
ਸਤਿਗੁਰੂ ਨਾਲ ਸੱਚੇ ਪਾਤਸ਼ਾਹ ਨਾਲ ਮਿਲ ਕੇ ਪਾਰਸ ਰੂਪ ਬਣ ਗਏ। ਜੀਵਨ ਗੁਰੂ ਨਾਨਕ ਸਾਹਿਬ ਨਾਲ ਮਿਲ ਕੇ ਜਿਵੇਂ ਗੁਰੂ ਅੰਗਦ ਸਾਹਿਬ ਪਾਰਸ ਰੂਪ ਹੋ ਕੇ ਹੋਰ ਲੱਖਾਂ ਜੀਆਂ ਦੀ ਕਲਿਆਣ ਕਰਨ ਵਾਲੇ ਹੋਏ।
ਜੋਤੀ ਜੋਤ ਮਿਲਾਏ।
ਜੋਤੀ ਰੂਪ ਜੋ ਬ੍ਰਹਮ ਉਸ ਦੀ ਜੋਤ ਵਿੱਚ ਪਰਤਕ ਜੋਤ ਨੂੰ ਮਹਾਰਾਜ ਮੇਲ ਦਿੱਤਾ।
ਅਹਨਿਸ ਰਹਿ ਨਿਰਾਲ ਮੋ,
ਰਾਤ ਨੇ ਨਿਰਾਲਮ ਅਸੰਗ ਰਹੇ ਸੰਸਾਰ ਦੇ, ਕਿਸੇ ਪ੍ਰਕਾਰ ਵਿਸ਼ੇ ਰਸ ਦੇ ਵਿੱਚ ਨਾ ਫਸੇ, ਹਰ ਵਕਤ ਨਿਰਾਲਮ ਨਿਆਰਾ ਰਹੇ।
ਕਾਰ ਧੁਰ ਕੀ ਕਰਨੀ,
ਧੁਰ ਦੀ ਹੁਕਮ ਦੀ ਭਗਤੀ ਰੂਪ ਜਿਹੜੀ ਕਾਰ ਹੈ ਨਾ, ਆਪ ਦੀ ਮੁੱਢ ਤੋਂ ਮਹਾਰਾਜ ਰੱਖੀ ਹੋਈ, ਉਹ ਉਸ ਨੂੰ ਕਰਨਾ
ਨਾਨਕ ਨਾਮ ਸੰਤੋਖੀਆ,
ਸਤਿਗੁਰੂ ਜੀ ਕਹਿੰਦੇ ਹਨ, ਨਾਮ ਕਰਕੇ ਉਹ ਸੰਤੁਸ਼ਟ ਚਿੱਤ ਹੁੰਦਾ ਹੈ।
ਰਾਤੇ ਹਰ ਚਰਨੀ।
ਜੋ ਅਕਾਲ ਪੁਰਖ ਦੇ ਚਰਨਾਂ ਕੋਲੋਂ ਜੇ ਰੰਗੇ ਹੋਏ ਆ, ਉਹ ਨਿਹਾਲ ਹੋ ਗਏ ਹਨ।
ਆਸਾ ਮਹੱਲਾ ਪਹਿਲਾ। ਕੇਤਾ ਆਖਣ ਆਖੀਐ,
ਇਹ ਭਾਈ ਕਿਤਨੇ ਅਖਿਆਨਾਂ ਦੁਆਰਾ ਉਸ ਪਰਮੇਸ਼ਰ ਨੂੰ ਅਠਾਰਾਂ ਪੁਰਾਣਾਂ ਦੁਆਰਾ, ਸਤਾਈ ਸਿਮਰਤੀਆਂ ਦੁਆਰਾ, ਛੇ ਸ਼ਾਸਤਰਾਂ ਦੁਆਰਾ ਅਤੇ ਇਸੇ ਪ੍ਰਕਾਰ ਚੌਂ ਵੇਦਾਂ ਦੁਆਰਾ, ਕਿਤਨੇ ਅਖਿਆਨਾਂ ਨੂੰ ਬੜੇ ਬੜੇ ਪੁਰਾਣਾਂ ਦੇ ਪ੍ਰਸੰਗਾਂ ਦੁਆਰਾ ਕਥਨ ਕਰੀ ਜਾਈਏ।
ਤਾ ਕੇ ਅੰਤ ਨਾ ਜਾਣਾ।
ਇਸ ਪਰਮੇਸ਼ਰ ਦੇ ਆਖਣੇ ਵਾਲਿਆਂ ਦਾ ਅੰਤ ਨਹੀਂ ਜਾਣੇ, ਕਿੰਨੇ ਕੁ ਆਖਣ ਵਾਲੇ ਹੈ। ਇਹ ਆਖਣੇ ਕਰਕੇ ਵੇਦ ਸ਼ਾਸਤਰਾਂ ਦੇ ਕਥਨ ਕਰਕੇ ਵੀ ਉਸ ਪਰਮੇਸ਼ਰ ਦੇ ਅੰਤ ਨੂੰ ਜਾਣਿਆ ਨਹੀਂ ਜਾਂਦਾ ਕਿਸੇ ਦੇ ਪਾਸੋਂ।
ਮੈਂ ਨਿਧਰਿਆ ਧਰ ਏਕ ਤੂੰ,
ਹੇ ਸੱਚੇ ਪਾਤਸ਼ਾਹ, ਮੈਂ ਨਿਧਰ ਹਾਂ, ਆਪ ਤੋਂ ਬਿਨਾਂ ਮੇਰਾ ਹੋਰ ਕੋਈ ਆਸਰਾ ਨਹੀਂ, ਇੱਕ ਆਪ ਹੀ ਧਰ ਟੇਕ ਹੈ ਆਪ ਮੇਰੀ।
ਮੈਂ ਤਾਣ ਸਤਾਣਾ।
ਹੇ ਸੱਚੇ ਪਾਤਸ਼ਾਹ, ਸਾਡੇ ਤਾਂ ਹੀ ਆਪ ਦਾ ਵਿਵੇਕ ਰੂਪੀ ਬਲ ਕਰਕੇ ਮੈਂ ਸਹਿਤ ਤਾਣ ਬਲ ਦੇ ਵਿਵੇਕ ਦੇ ਹੋ ਰਿਹਾ, ਆਪ ਦੇ ਤਨ ਬਲ ਕਰਕੇ ਸਹਿਤ ਬਲ ਦੇ ਵਿਵੇਕ ਵਾਲੇ ਦੇ ਹੋ ਰਿਹਾ ਹਾਂ ਮੈਂ।
ਨਾਨਕ ਕੀ ਅਰਦਾਸ ਹੈ,
ਹੇ ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਜਾਚ ਦੱਸਦੇ, ਸਾਡੀ ਇਹ ਅਰਦਾਸ ਹੈ।
ਸਚ ਨਾਮ ਸੁਹੇਲਾ।
ਸੱਚੇ ਨਾਮ ਕਰਕੇ ਜੀਵ ਸੁਖੀ ਹੋ ਸਕਦਾ, ਸੁਹੇਲਾ ਹੋ ਸਕਦਾ ਹੈ।
ਆਪ ਗਿਆ ਸੋਝੀ ਪਈ,
ਜਿਨ੍ਹਾਂ ਦਾ ਗੁਰ ਸ਼ਬਦੀ ਮੇਲਾ, ਗੁਰੂ ਸਾਹਿਬ ਦੇ ਸ਼ਬਦ ਨਾਲ ਮਿਲਾਪ ਹੋਇਆ, ਉਹਨਾਂ ਦਾ ਆਪਾ ਭਾਵ ਹੰਕਾਰ ਚਲਿਆ ਗਿਆ। ਜਦੋਂ ਹੰਕਾਰ ਚਲਿਆ ਗਿਆ, ਸੋਝੀ ਪਈ, ਸਰੂਪ ਦੀ ਸਮਝ ਪੈ ਗਈ ਉਹਨਾਂ ਨੂੰ, ਕਿਉਂ ਗੁਰਾਂ ਦੇ ਸ਼ਬਦ ਵਾਲਿਆਂ ਦੇ ਨਾਲ ਮਿਲ ਕੇ ਵਾਹਿਗੁਰੂ ਦਾ ਮਿਲਾਪ ਹੋਇਆ ਹੈ।
ਰਹਾਉ ਹਉਮੈ ਗਰਭ ਗਵਾਈਐ।
ਇਹ ਭਾਈ ਜਿਹੜੀ ਹਉਮੈ ਦੇਹ ਦੀ ਇਹ ਮੇਟੀਏ, ਜਿਹੜਾ ਗੁਣਾਂ ਦਾ ਗਰਵ ਹੰਕਾਰ ਹੈ, ਵਿਦਿਆ ਦਾ ਹੰਕਾਰ ਹੈ ਅਤੇ ਰੂਪ ਦਾ ਹੰਕਾਰ ਹੈ, ਧਨ ਦਾ ਹੰਕਾਰ ਹੈ, ਪ੍ਰਭੁਤਾ ਦਾ ਹੰਕਾਰ ਹੈ, ਇਸ ਨੂੰ ਸਾਰੇ ਨੂੰ ਗਵਾ ਦਈਏ, ਅੰਦਰੋਂ ਮੇਟ ਦਈਏ।
ਪਾਈਐ ਵਿਚਾਰ,
ਇਸ ਪ੍ਰਕਾਰ ਨਿਮਰਤਾ ਜਿਹੜੀ ਧਾਰਨੀ ਹੈ, ਸਰੂਪ ਦੀ ਵਿਚਾਰ ਨੂੰ ਇਉਂ ਪਾਈਦਾ ਹੰਕਾਰ ਤੋਂ ਰਹਿਤ ਹੋ ਕੇ।
ਸਾਹਿਬ ਸਿਉ ਮਨ ਮਾਨਿਆ,
ਸਾਹਿਬ ਜੋ ਪਰਮੇਸ਼ਰ ਵਾਹਿਗੁਰੂ ਇਹਦੇ ਨਾਲ ਜਦੋਂ ਮਨ ਮੰਨ ਗਿਆ, ਉਹ ਸੱਚਾ ਪਾਤਸ਼ਾਹ ਆਪਦਾ ਆਸਰਾ ਬਖਸ਼ ਦੇਵੇਗਾ, ਸੱਚ ਨਾਮ ਦਾ ਆਧਾਰ ਦੇ ਕੇ ਸੱਚੇ ਆਸਰੇ ਵਾਲਾ ਬਣਾ ਦੇਵੇਗਾ।
ਦੇ ਸਾਚ ਆਧਾਰ।
ਇਹ ਜੀਵ ਉਸ ਵੇਲੇ ਨਿਆਸਰਾ ਨਹੀਂ ਹੋਇਆ ਫਿਰੇਗਾ।
ਅਹਨਿਸ ਨਾਮ ਸੰਤੋਖੀਆ,
ਰਾਤ ਨੇ ਨਾਮ ਕਰਕੇ ਜਿਹਦੀ ਚਿੱਤ ਦੀ ਬਿਰਤੀ ਸੰਤੁਸ਼ਟ ਹੋ ਗਈ ਹੈ, ਹੋਰਨਾਂ ਪਦਾਰਥਾਂ ਵੱਲੋਂ ਸੰਤੋਖ ਆ ਗਿਆ ਹੈ।
ਸੇਵਾ ਸੱਚ ਸਾਈ।
ਇਹੋ ਹੀ ਭਾਈ ਸੇਵਾ ਹੈ ਜਿਹੜਾ ਚਿੱਤ ਨੂੰ ਸੰਤੋਖ ਦੇ ਸਹਿਤ ਕਰਨਾ, ਨਾਮ ਕਰਕੇ ਸਾਰੀਆਂ ਤ੍ਰਿਸ਼ਨਾ ਮੇਟ ਲੈਣੀਆਂ, ਸੱਚੀ ਇਹੋ ਹੀ ਸੇਵਾ ਹੈ ਤੇ ਸਾਈ ਉਸ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਸੇਵਾ ਹੈ।
ਤਾ ਕਉ ਬਿਗਨ ਨਾ ਲਾਗਈ।
ਉਹਨਾਂ ਪੁਰਖਾਂ ਨੂੰ ਕਿਸੇ ਦੇ ਸ਼ਰਾਪ ਆਦਿ ਲੱਗੂ ਵਰਨਾ ਸ਼ਰਾਪ ਆਪ ਗਵਾਏ, ਕਿਸੇ ਪ੍ਰਕਾਰ ਦਾ ਵਿਘਨ ਨਹੀਂ ਉਹਨਾਂ ਨੂੰ ਲੱਗਦਾ ਹੈ।
ਚਾਲੈ ਹੁਕਮ ਰਜਾਈ।
ਜਿਹੜੇ ਹੁਕਮੀ ਪਰਮੇਸ਼ਰ ਦੀ ਰਜ਼ਾ ਆਗਿਆ ਵਿੱਚ ਚੱਲਦੇ ਹੈ, ਗੁਰਾਂ ਦੇ ਹੁਕਮ ਦੁਆਰਾ ਵਾਹਿਗੁਰੂ ਦੇ ਭਾਣੇ ਨੂੰ ਮੰਨਦੇ ਹਨ, ਚੱਲਦੇ ਹਨ। ਜਿਹੜੇ
ਹੁਕਮ ਰਜਾਈ ਜੋ ਚੱਲੈ,
ਜਿਹੜੇ ਭਾਈ ਰਜਾਈ ਜੋ ਹੁਕਮ ਕਰਨ ਵਾਲਾ ਪਰਮੇਸ਼ਰ ਹੈ, ਉਸ ਰਜਾਈ ਹੁਕਮੀ ਦੇ ਹੁਕਮ ਵਿੱਚ ਜਿਹੜੇ ਚੱਲਦੇ ਹਨ।
ਸੋ ਪਵੈ ਖਜ਼ਾਨੈ।
ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਉਹ ਖਜ਼ਾਨੇ ਪ੍ਰਵਾਨਗੀ ਦੇ ਵਿੱਚ ਪੈ ਜਾਂਦੇ, ਪਰ ਖਜ਼ਾਨੇ ਪਾਇਆ ਸਰਾਫੀ ਫਿਰ ਨਾਹੀ ਤਾਈ ਜਾਹੇ। ਉਹ ਸਰਾਫ ਪਰਮੇਸ਼ਰ ਨੇ ਖਜ਼ਾਨੇ ਆਪਦੇ ਸਰੂਪ ਦੀ ਪ੍ਰਾਪਤੀ ਪਰਖ ਕੇ ਪਾ ਲਿਆ, ਮੁੜ ਕੇ ਗਰਭ ਦੇ ਵਿੱਚ ਪਾ ਕੇ ਨਹੀਂ ਤਾਇਆ ਜਾਵੇਗਾ, ਜੂਨਾਂ 'ਚ ਨਹੀਂ ਆਵੇਗਾ, ਨਰਕ ਆਦਿਕਾਂ ਦੇ ਵਿੱਚ ਨਹੀਂ ਤਾਇਆ ਜਾਏਗਾ।
ਖੋਟੇ ਠਵਰ ਨਾ ਪਾਇਨੀ,
ਜਿਹੜੇ ਖੋਟੇ ਰੁਪਈਏ ਹੈ ਉਹ ਖਜ਼ਾਨੇ 'ਚ ਥਾਂ ਨਹੀਂ ਪਾਉਂਦੇ, ਖਜ਼ਾਨੇ 'ਚੋਂ ਸਿੱਟੇ ਜਾਂਦੇ ਬਾਹਰ,
ਰਲੇ ਜੂਠਾਨੈ।
ਉਹ ਰਲ ਜਾਂਦੇ ਹਨਗੇ, ਭੰਨ ਤੋੜ ਕੇ ਸਿੱਟੇ ਜਾਂਦੇ ਹਨਗੇ। ਇਸੇ ਪ੍ਰਕਾਰ ਖੋਟੇ ਜਿਹੜੇ ਧਰਮ ਤੋਂ ਹੀਣੇ ਆਦਮੀ ਹੈ ਨਾ, ਸਵੈ ਧਰਮ ਤੋਂ ਹੀਣੇ, ਉਹ ਸਰੂਪ ਰੂਪੀ ਥਾਂ ਨੂੰ ਨਹੀਂ ਪਾ ਸਕਦੇ, ਉਹ ਰਲ ਜਾਂਦੇ ਜੂਠਾਨੇ ਜੂਠੀਆਂ ਜੂਨਾਂ ਜਿਹੜੀਆਂ ਆ, ਜੂਠ ਕੂਟ ਖਾਣ ਵਾਲੇ ਕੁੱਤੇ ਆਦਿਕ ਜਿੰਨੇ ਪਸ਼ੂ ਆਦਿਕ ਹੈ, ਇਹਨਾਂ ਜੂਨਾਂ ਚੋਂ ਰਲ ਜਾਂਦੇ ਹੈ। ਜੂਠਾਨੇ ਜੂਠੇ ਖਾਣ ਵਾਲੇ ਜਿਸ ਪ੍ਰਕਾਰ ਦੇ ਜੂਠਾਨੇ ਜੂਠੇ ਟੁਕੜਿਆਂ ਦੇ ਤਾਈਂ ਖਾਣ ਵਾਲੇ ਕੂਕਰ ਆਦਿਕ ਜੂਨਾਂ ਚੋਂ ਰਲ ਜਾਂਦੇ ਹਨ। ਜੂਠ ਅਵਿਦਿਆ ਦੀ ਚੋਂ ਰਲ ਕਰਕੇ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੁੰਦੇ ਹਨ।
ਨਿਤ
ਜਗਤ ਜੂਠ ਨੂੰ ਖਾਣ ਵਾਲੇ, ਸਾਰੀ ਦੁਨੀਆ ਦੀ ਜੂਠ ਖਾਣ ਵਾਲੇ, ਉਹ ਜੂਠ ਕੂਠ ਦੇ ਵਿੱਚ, ਅਵਿਦਿਆ ਰੂਪੀ ਜੂਠ ਦੇ ਵਿੱਚ ਦੁਨੀਆ ਦੇ ਅੰਦਰ ਟੇਢੀਆਂ ਜੂਨਾਂ ਵਿੱਚ ਰਲ ਜਾਂਦੇ ਹਨ।
ਨਿਤ ਨਿਤ ਖਰਾ ਸੰਭਾਲੀਐ,
ਨਿਤਾ ਦਰਤੀ ਰਹਿਣ ਵਾਲਾ ਖਰਾ ਪਰਮੇਸ਼ਰ ਦਾ ਨਾਮ ਹੈ ਧਰਮ, ਉਸ ਨੂੰ ਸੰਭਾਲਣਾ ਕਰੀਏ। ਤਜ ਸੋ ਭਰਮ ਭਜਿਓ ਪਾਰ ਬ੍ਰਹਮ, ਕਹੁ ਨਾਨਕ ਅਟਾਲੇ ਹੋ ਧਰਮ।
ਸੱਚ ਸੌਦਾ ਪਾਈਐ।
ਇਹ ਸੱਚਾ ਸੌਦਾ ਗੁਰਾਂ ਦੇ ਪਾਸੋਂ ਤਨ ਮਨ ਧਨ ਦੇ ਕੇ ਪਾਈਦਾ ਹੈ।
ਖੋਟੇ ਨਜ਼ਰ ਨਾ ਆਵਨੀ,
ਜਿਹੜੇ ਖੁਟਿਆਈ ਵਾਲੇ ਪੁਰਖ ਹਨ, ਧਰਮ ਤੋਂ ਹੀਣੇ ਹੈ, ਜਿਨ੍ਹਾਂ ਦੇ ਅੰਦਰ ਅੰਦਰ ਖੋਟ ਹੈ, ਖੋਟ ਹੀ ਕਮਾਉਂਦੇ ਹੈ, ਉਹ ਸਤਿਗੁਰਾਂ ਦੀ ਸਭਾ ਵਿੱਚ ਨਜ਼ਰ 'ਚ ਪ੍ਰਵਾਨ ਹੋਏ ਨਹੀਂ ਆਉਂਦੇ ਹਨ, ਉਹ ਗਿਆਨ ਦ੍ਰਿਸ਼ਟੀ ਵਾਲੇ ਨਹੀਂ ਦੇਖਣ ਚ ਆਉਂਦੇ ਹਨ।
ਲੇ ਅਗਨ ਜਲਾਈਐ।
ਉਹਨਾਂ ਨੂੰ ਲੈ ਕੇ ਖੋਟਿਆਂ ਰੁਪਈਆਂ ਨੂੰ ਅੱਗ 'ਚ ਪਾ ਕੇ ਸਾੜੀਦਾ, ਇਵੇਂ ਮਾਤਾ ਦੇ ਗਰਭ ਦੀ ਅੱਗ ਵਿੱਚ ਪਾ ਕੇ ਜਾਲੇ ਜਾਂਦੇ ਹੈ, ਨਰਕ ਦੀ ਅੱਗ ਵਿੱਚ ਪਾ ਕੇ ਜਾਲੇ ਜਾਂਦੇ ਐਸੇ ਪੁਰਖ।
ਜਿਨੀ ਆਤਮ ਚੀਨਿਆ,
ਉਹਨਾਂ ਨੂੰ ਖੁਟਿਆਈ ਐਸੇ ਧਰਮ ਤੋਂ ਹੀਣਿਆਂ ਨੂੰ ਗਿਆਨ ਵਾਲੀ ਦ੍ਰਿਸ਼ਟੀ ਨਜ਼ਰ ਨਹੀਂ ਆਉਂਦੀ, ਵਾਹਿਗੁਰੂ ਉਹਨਾਂ ਦੀ ਨਿਗਾਹ 'ਚ ਨਹੀਂ ਆਉਂਦਾ, ਦਰਸ਼ਨ ਨਹੀਂ ਉਹਨਾਂ ਨੂੰ ਹੁੰਦੇ, ਲੈ ਕੇ ਅੱਗ ਵਿੱਚ ਨਰਕ 'ਚ ਜਾਲੇ ਜਾਂਦੇ ਹਨ।
ਜਿਨੀ ਆਤਮ ਚੀਨਿਆ
ਜਿਨ੍ਹਾਂ ਨੂੰ ਬ੍ਰਹਮਾਤਮਾ ਨੂੰ ਚੀਨਿਆ ਜਾਣ ਲਿਆ ਹੈ, ਉਹ ਭਾਈ ਪਰਮਾਤਮਾ ਦਾ ਰੂਪ ਹੈ।
ਪਰਮਾਤਮ ਸੋਈ।
ਤਤ ਪਦ ਦਾ ਲੱਖ ਅਰਥ, ਤੁਮ ਪਦ ਦਾ ਲੱਖ ਅਰਥ, ਇੱਕੋ ਹੀ ਰੂਪ ਜਾਣ ਕੇ ਜਿਸ ਪ੍ਰਕਾਰ ਸਾਧ ਸੰਗਤ ਜੀ ਸ਼ੀਸ਼ੇ ਜਦੋਂ ਮੂੰਹ ਵੇਖੀਦਾ ਉਦੋਂ ਪ੍ਰਤੀਬਿੰਬ ਪੁਣੇ ਨੂੰ ਛੱਡ ਦੇਈਦਾ, ਆਪਣਾ ਬਿੰਬੀ ਰੂਪ ਵੇਖੀਦਾ। ਕਿਉਂ ਆਤਮਾ ਦੇ ਅੰਦਰ ਜਿਨ੍ਹਾਂ ਨੇ ਪਰਮਾਤਮਾ ਸਰੂਪ ਨੂੰ ਪ੍ਰਤੀਬਿੰਬ ਦਾ ਬਾਅਦ ਕਰਕੇ ਬਿੰਬੀ ਰੂਪ ਕਰਕੇ ਵੇਖੇ, ਸੋ ਪਰਮਾਤਮਾ ਦਾ ਰੂਪ ਹੀ ਹੋ ਗਏ ਹਨ। ਆਤਮ ਮੈਂ ਪਰਮਾਤਮਾ ਪੇਖੈ।
ਏਕੋ ਅੰਮ੍ਰਿਤ ਬਿਰਖ ਹੈ,
ਇੱਕੋ ਹੀ ਗੁਰੂ ਸਾਹਿਬ ਅੰਮ੍ਰਿਤ ਦੇ ਬਿਰਖ ਹਨ, ਉਹਨਾਂ ਨੂੰ ਅੰਮ੍ਰਿਤ ਫਲ ਲੱਗ ਰਿਹਾ, ਗੁਰੂ ਸਾਹਿਬ ਨੂੰ ਮੁਕਤ ਰੂਪੀ ਅੰਮ੍ਰਿਤ ਫਲ ਲੱਗਾ ਹੋਇਆ ਹੈ।
ਫਲ ਅੰਮ੍ਰਿਤ ਹੋਈ।
ਇੱਕ ਉਹ ਪਰਮੇਸ਼ਰ ਅੰਮ੍ਰਿਤ ਦਾ ਵਿਰਸ਼ ਹੈ, ਉਹਦਾ ਫਲ ਅੱਗੇ ਤੱਤ ਵੇਤੇ ਜਿਹੜੇ ਅੰਮ੍ਰਿਤ ਰੂਪ ਫਲ ਹੁੰਦੇ ਅੱਗੇ। ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਗੁਰੂ ਸਾਹਿਬ ਇੱਕ ਅੰਮ੍ਰਿਤ ਦੇ ਬਿਰਛ ਹਨ ਸੰਸਾਰ ਨੂੰ ਕਲਿਆਣ ਕਰਨ ਵਾਸਤੇ। ਜਿੰਨੇ ਗੁਰਾਂ ਨਾਲ ਅਧਿਕਾਰੀ ਮਿਲਦੇ ਆ, ਤੱਤ ਵੇਤੇ ਬਣਦੇ ਆ, ਬ੍ਰਹਮ ਗਿਆਨੀ ਬਣਦੇ ਆ, ਸਾਰਿਆਂ ਨੂੰ ਅੰਮ੍ਰਿਤ ਮੁਕਤ ਰੂਪੀ ਫਲ ਪ੍ਰਾਪਤ ਹੁੰਦਾ ਹੈ।
ਅੰਮ੍ਰਿਤ ਫਲ ਜਿਨੀ ਚਾਖਿਆ,
ਜਿਨ੍ਹਾਂ ਨੇ ਅੰਮ੍ਰਿਤ ਫਲ ਨਾਮ, ਜਿਨ੍ਹਾਂ ਨੂੰ ਮੁਕਤ ਰੂਪੀ ਗਿਆਨ ਰੂਪ ਇਹ ਫਲ ਨੂੰ ਚੱਖਿਆ ਧਾਰਿਆ ਹੈ, ਉਹ ਸੱਚੇ ਨਾਮ ਕਰਕੇ ਅਘਾਈ ਤ੍ਰਿਪਤ ਹੋ ਰਹੇ ਹੈ, ਕੋਈ ਭੁੱਖ ਨਹੀਂ ਰਹੀ ਸੰਸਾਰ ਦੇ ਪਦਾਰਥਾਂ ਦੀ।
ਸੱਚ ਰਹੇ ਅਘਾਈ। ਤਿੰਨਾ ਭਰਮ ਨਾ ਭੇਦ ਹੈ,
ਉਹਨਾਂ ਨੂੰ ਪੰਜ ਪ੍ਰਕਾਰ ਦਾ ਭਰਮ ਨਹੀਂ ਹੈ। ਤੇ ਭੇਦ ਜਿਹੜਾ ਭੇਦ ਗਿਆਨ ਪੰਜ ਪ੍ਰਕਾਰ ਦਾ ਭੇਦ ਹੈ, ਜੀਵ ਈਸ਼ ਦਾ, ਜੀਵ ਜੜ ਆਦਿਕਾਂ ਦਾ, ਇਹ ਭੇਦ ਵੀ ਨਹੀਂ ਉਹਨਾਂ ਦੇ ਅੰਦਰ ਹੈ।
ਹਰ ਰਸਨ ਰਸਾਈ।
ਹਰੀ ਦੇ ਨਾਮ ਨੂੰ ਰਸਨਾ ਕਰਕੇ ਰਸਾ ਛੱਡਿਆ ਹੈ, ਹਰੀ ਦੇ ਰਸਾਂ ਵਿੱਚ ਰਸਨਾ ਨੂੰ ਵੀ ਰਸਾਇਆ ਹੈ, ਹਰੀ ਦੇ ਰਸ ਪ੍ਰੀਤ ਰੂਪੀ ਰਸਨਾ ਨੂੰ ਰਸਾਉਣਾ ਕੀਤਾ ਹੈ, ਹਰੀ ਦੇ ਰਸ ਵਿੱਚ ਰਸੇ ਹੋਏ ਹੈ, ਹੋਰਨਾਂ ਰਸਾਂ ਵਿੱਚ ਰਸਨਾ ਨੂੰ ਨਹੀਂ ਰਸਾਇਆ ਉਹਨਾਂ ਨੇ।
ਹੁਕਮ ਸੰਜੋਗੀ ਆਇਆ,
ਇਹ ਜੀਵ ਜਿਹੜਾ ਹੈ ਸਾਧ ਸੰਗਤ ਜੀ ਹੁਕਮ ਦਾ ਸੰਯੋਗੀ ਹੋ ਕੇ ਜਦੋਂ ਪਰਮੇਸ਼ਰ ਨੇ ਆਗਿਆ ਕੀਤੀ ਕਿ ਇੰਨੀ ਤੇਰੀ ਪ੍ਰਾਰਬਧ ਬਣ ਗਈ ਹੈ, ਤੈਨੂੰ ਇਸ ਦੇਹ ਵਿੱਚ ਪੈਣਾ ਪਵੇਗਾ, ਇੰਨੇ ਸਾਲ ਜੀਵੇਂਗਾ, ਇੰਨੇ ਮਹੀਨੇ ਜੀਵੇਂਗਾ, ਇੰਨੇ ਦਿਨ ਜੀਵੇਂਗਾ, ਇੰਨੀਆਂ ਘੜੀਆਂ ਪਲ ਜੀਵੇਂਗਾ। ਕਿਉਂ ਇਹ ਜੀਵ ਹੁਕਮ ਦਾ ਸੰਯੋਗੀ ਹੋ ਕੇ ਇਹ ਮਨੁੱਖਾ ਜਨਮ ਵਿੱਚ ਆਇਆ ਹੈ।
ਚੱਲ ਸਦਾ ਰਜਾਈ।
ਹੁਣ ਇਹਨੂੰ ਚਾਹੀਦਾ ਕਿ ਵਾਹਿਗੁਰੂ ਦੀ ਸਦਾ ਰਜਾ 'ਚ ਚੱਲਣਾ ਕਰੇ, ਆਪਣੀ ਮੱਤ ਛੱਡੇ, ਉਹ ਰਜਾ ਵਿੱਚ ਚੱਲੇ, ਭਾਣਾ ਮੰਨੇ ਮਹਾਰਾਜ ਦਾ।
ਔਗਣ ਆਰੇ ਕਉ ਗੁਣ ਨਾਨਕੈ,
ਹਰ ਵਕਤ ਰਜਾ ਵਿੱਚ ਭਾਣੇ ਵਿੱਚ ਚੱਲਣਾ ਕਰ ਹੇ ਭਾਈ। ਔਗਣ ਆਰੇ ਕੋ ਗੁਣ ਨਾਨਕ ਹੈ, ਜਿਹੜੇ ਔਗਣ ਵਾਲੇ ਪੁਰਖ ਹਨ ਉਹਨਾਂ ਦੇ ਔਗਣਾਂ ਨੂੰ ਬਖਸ਼ਣਾ ਕਰ ਤੇ ਗੁਣ ਦੇਣਾ ਕਰ। ਇਸ ਪ੍ਰਕਾਰ ਜਿਹੜੇ ਔਗਣ ਵਾਲੇ ਜੀਵ ਹੈ ਉਹਨਾਂ ਤੇ ਗੁਣ ਉਪਕਾਰ ਕਰਨ ਵਾਲੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਸਤਿਗੁਰੂ ਆਪ
ਸੱਚ ਮਿਲੈ ਵਡਾਈ।
ਉਹਨਾਂ ਨੂੰ ਵੀ ਸੱਚੇ ਨਾਮ ਦੀ ਪ੍ਰਾਪਤੀ ਰੂਪ ਵਡਿਆਈ ਮਿਲ ਜਾਂਦੀ ਸੱਚੇ ਦੇ ਪਾਸੋਂ।
ਆਸਾ ਮਹੱਲਾ ਪਹਿਲਾ। ਮਨ ਰਾਤੋ ਹਰ ਨਾਇ,
ਇਹ ਮਨ ਪਰਮੇਸ਼ਰ ਦੇ ਨਾਮ ਵਿੱਚ ਰੰਗਿਆ ਗਿਆ ਹੈ।
ਸੱਚ ਵਖਾਣਿਆ
ਜਿਨ੍ਹਾਂ ਨੂੰ ਸੱਚੇ ਨਾਮ ਦਾ ਕਥਨ ਕੀਤਾ, ਹਰ ਵਕਤ ਉਚਾਰਦੇ ਰਹਿੰਦੇ ਸੱਚੇ ਨਾਮ ਨੂੰ, ਉਹਨਾਂ ਦਾ ਮਨ ਭਾਈ ਸੱਚੇ ਪਰਮੇਸ਼ਰ ਦੇ ਨਾਮ 'ਚ ਰੰਗਿਆ ਜਾਂਦਾ ਹੈ, ਉਹਦੀ ਮਨਮਤ ਸਾਰੀ ਧੋਤੀ ਜਾਂਦੀ ਹੈ।
ਲੋਕਾਂ ਦਾ ਕਿਆ ਜਾਏ,
ਇਹ ਮਹਾਰਾਜ ਜਦੋਂ ਸੱਚ ਦੇ ਨਾਮ ਸੱਚ ਨਾਮ ਨੂੰ ਵਖਾਣਿਆ ਕਥਨ ਕੀਤਾ, ਮਨ ਰੰਗਿਆ ਗਿਆ ਹਰੀ ਤੇਰੇ ਨਾਮ ਵਿੱਚ। ਹੁਣ ਲੋਕਾਂ ਦੀ ਕੀ ਜਗ੍ਹਾ ਰਹਿ ਗਈ ਇੱਥੇ?
ਜਾਂ ਤੁਧ ਭਾਣਿਆ।
ਜਦੋਂ ਤੈਨੂੰ ਭਾਗੇ ਲੋਕਾਂ ਦਾ ਕੋਈ ਲੋਕ ਬੁਰਾ ਕਹੀ ਕੋਈ ਭਲਾ ਕਹੀ ਜਾਏ ਤਾਂ ਲੋਕਾਂ ਦਾ ਵਿਗਾੜਿਆ ਕੀ ਵਿਗੜ ਜਾਂਦਾ ਹੈ? ਜੋ ਤੈਨੂੰ ਭਾਗੇ ਫਿਰ ਲੋਕਾਂ ਦੀ ਕੀ ਜਗ੍ਹਾ ਹੈ ਉੱਥੇ, ਮਜਾਲ ਹੈ ਕਿ ਉਹ ਤੇਰੇ ਪਿਆਰੇ ਨੂੰ ਕੁਝ ਨੁਕਸਾਨ ਪਹੁੰਚਾ ਸਕਣ ਜਾਂ ਗੇਰ ਸਕਣ। ਉਹ ਲੋਕਾਂ ਦੀ ਕੋਈ ਵਾਹ ਨਹੀਂ ਚੱਲਦੀ ਹੈ। ਜੋ ਤੈਨੂੰ ਭਾ ਗਏ ਦੇਵ ਲੋਕ ਪਿਤਰ ਲੋਕ ਆਦਿਕ ਜਿੰਨੇ ਹੈ ਉਹਨਾਂ ਦਾ ਵੀ ਕੋਈ ਸਰਾਫ ਦੇ ਕੇ ਗੇਰਨਾ, ਈਰਖਾ ਕਰਕੇ ਦੇਵਤਿਆਂ ਨੂੰ ਗੇਰਨਾ, ਇਹ ਕਿਸੇ ਲੋਕਾਂ ਦੀ ਕੋਈ ਜ਼ੋਰ ਕਿਸੇ ਪ੍ਰਕਾਰ ਦੀ ਸ਼ਕਤੀ ਨਹੀਂ ਚੱਲਦੀ ਹੈ। ਜੋ ਤੈਨੂੰ ਭਾ ਗਏ ਉਦੋਂ ਲੋਕਾਂ ਦੀ ਕੀ ਜਗ੍ਹਾ ਮਜਾਲ ਹੈ ਕਿ ਕੁਝ ਵਿਗਾੜ ਸਕਣ।
ਜੋ ਲਗ ਜੀਉ ਪ੍ਰਾਣ,
ਲੋਕਾਂ ਦਾ ਕਿਆ ਜਾਏ, ਉਹਨਾਂ ਲੋਕਾਂ ਦਾ ਕੀ ਜਾਂਦਾ ਹੈ, ਕੀ ਵਿਗੜਦਾ ਹੈ? ਜਾਂ ਜਿਹੜੇ ਤੈਨੂੰ ਭਾ ਗਏ ਉਹਨਾਂ ਦਾ ਕੁਝ ਨਹੀਂ ਕੋਈ ਵਿਗਾੜ ਸਕਦਾ।
ਜੋ ਲਗ ਜੀਉ ਪ੍ਰਾਣ,
ਇਹ ਜੀਵ ਜਿੰਨਾ ਚਿਰ ਜੀਵ ਅੰਦਰ ਸੂਖਮ ਦੇ ਨਿਵਾਸ ਕਰਦੀ ਹੈ, ਜਿੰਨਾ ਚਿਰ ਤੇਰੇ ਪ੍ਰਾਣ ਚੱਲਦੇ ਹਨ ਉਹਨਾਂ ਚਿਰ ਸੱਚੇ ਪਾਤਸ਼ਾਹ ਨੂੰ ਧਿਆਉਂਦੇ ਰਹੀਏ, ਹਰ ਵਕਤ ਜਾਪ ਕਰਦੇ ਰਹੀਏ।
ਸੱਚ ਧਿਆਈਐ, ਲਾਹਾ ਹਰ ਗੁਣ ਗਾਏ,
ਲਾਭ ਇਹੋ ਹੀ ਹੈ ਜੋ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਉਂਦੇ ਰਹਿਣਾ ਹੈ।
ਮਿਲੈ ਸੁਖ ਪਾਈਐ।
ਇਹ ਬੇਨਤੀਆਂ ਕਰੀਏ ਜਦੋਂ ਗਾਏ ਨਾ ਜਾਣ, ਹੇ ਮਹਾਰਾਜ ਸਾਨੂੰ ਹਰੀ ਆਪਦੇ ਗੁਣਾਂ ਦੇ ਗਾਉਣ ਦਾ ਲਾਹਾ ਮਿਲੇ, ਜਿਸ ਕਰਕੇ ਸੁਖ ਨੂੰ ਪਾਉਣਾ ਕਰੀਏ, ਬੇਨਤੀ ਕਰਿਆ ਕਰ।
ਰਹਾਉ। ਸੱਚੀ ਤੇਰੀ ਕਾਰ,
ਹੇ ਪਰਮੇਸ਼ਰ ਤੇਰੀ ਜਿਹੜੀ ਭਗਤੀ ਹੈ ਸੱਚੀ ਕਾਰ ਹੈ।
ਦੇਹ ਦਇਆਲ ਤੂੰ,
ਹੇ ਦਇਆ ਦੇ ਘਰ ਤੂੰ ਆਪਦੀ ਭਗਤੀ ਕਰਨ ਰੂਪੀ ਕਾਰ ਸਾਨੂੰ ਬਖਸ਼ ਦੇ।
ਹਉ ਜੀਵਾਂ ਤੁਧ ਸਾਲਾਹਿ,
ਹੇ ਸੱਚੇ ਪਾਤਸ਼ਾਹ ਅਸੀਂ ਤਾਂ ਤੇਰੀ ਸਿਫਤ ਕਰਕੇ ਹੀ ਜਿਉਂਦੇ ਹਾਂ।
ਮੈਂ ਟੇਕ ਆਧਾਰ ਤੂੰ।
ਮੇਰੇ ਮਨ ਦੀ ਵੀ ਟੇਕ, ਮੇਰੇ ਤਨ ਦੀ ਵੀ ਆਧਾਰ ਇੱਕੋ ਹੀ ਹੈ ਤੂੰ।
ਇਸ ਲੋਕ ਦੀ ਵੀ ਟੇਕ ਓਟ, ਪਰਲੋਕ ਦਾ ਵੀ ਆਧਾਰ ਆਸਰਾ ਤੂੰ ਆਪ ਹੀ ਹੈ।
ਦਰ ਸੇਵਕ ਦਰਵਾਨ,
ਇਹ ਮਹਾਰਾਜ ਸੱਚੇ ਪਾਤਸ਼ਾਹ, ਜਿਹੜੇ ਤੇਰੇ ਦਰ ਸਾਧ ਸੰਗਤ ਦੇ ਸੇਵਕ ਬਣੇ ਐ, ਉਹ ਤਾਂ ਦਰਵਾਨ 'ਚ ਹੀ ਹੁੰਦੇ ਆ, ਜਿਵੇਂ ਡਿਊਟੀਦਾਰ ਹੁੰਦੇ ਆ ਪਾਤਸ਼ਾਹ ਦੇ, ਐ ਤੇਰੇ ਹਨ ਸੱਚੇ ਪਾਤਸ਼ਾਹ।
ਦਰਦ ਤੂੰ ਜਾਣਹੀ।
ਉਹਨਾਂ ਦੇ ਦਰਦ ਪੀੜਾ ਨੂੰ ਤੂੰ ਜਾਣਦਾ, ਜੰਮਣ ਮਰਨ ਦੀ ਪੀੜਾ ਨੂੰ ਉਹਨਾਂ ਦੀ ਮੇੜ ਦਿੰਦਾ ਹੈ। ਹੇ ਮਹਾਰਾਜ, ਤੇਰੇ ਦਰ ਦੇ ਸੇਵਕ ਹਾਂ। ਦਰਬਾਨ ਕੀ ਸੰਤਾਂ ਦੀ ਸੰਗਤ ਕਰਕੇ ਜਿਹੜੇ ਤੇਰੇ ਦਰਬਾਨ ਨਾਲ ਰੋਕਣ ਦਾ ਹੈ, ਜਿਹੜੇ ਤੇਰੇ ਦਰ ਦੇ ਵਿੱਚ ਸੇਵਕ ਬਣ ਕੇ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕਾਂ ਨੂੰ ਰੋਕਦੇ, ਜਿਵੇਂ ਡਿਊਟੀਦਾਰ ਅੱਗੇ ਨਹੀਂ ਲੰਘਣ ਦਿੰਦਾ, ਐ ਹਿਰਦੇ ਦੇ ਅੰਦਰ ਜਿਹੜੇ ਤੇਰੇ ਦਰ ਦੇ ਸੇਵਕ ਬਣ ਕੇ ਦਰ ਗਿਆਨ ਰੂਪੀ ਦਰਵਾਜ਼ੇ 'ਚ ਸਥਿਤ ਹੋ ਕੇ ਕੀ ਕਰਦੇ ਐ, ਰਾਗ ਦੁਆਸ਼ ਸੰਕਲਪਾਂ ਨੂੰ ਰੋਕਦੇ ਹਨ।
ਦਰਦ ਤੂੰ ਜਾਣਹੀ।
ਉਹਨਾਂ ਦੀ ਜੋ ਸੱਚੇ ਪਾਤਸ਼ਾਹ ਪ੍ਰੇਮ ਦੀ ਪੀੜ ਹੈ, ਤੇਰੀ ਪ੍ਰਾਪਤੀ ਬਿਨਾਂ ਜਿਉ ਨਹੀਂ ਸਕਦੇ, ਉਸ ਪੀੜਾ ਨੂੰ ਤੂੰ ਆਪ ਹੀ ਜਾਣਦਾ ਹੈ।
ਭਗਤ ਤੇਰੀ ਹੈਰਾਨ,
ਤੇਰੀ ਭਗਤੀ ਮਹਾਰਾਜ ਬੜੀ ਹੈਰਾਨਗੀ ਅਚਰਜ ਕਰਨ ਵਾਲੀ ਹੈ।
ਦਰਦ ਗਵਾਵਹੀ।
ਜਿਹੜੇ ਭਗਤੀ ਕਰਦੇ ਆ, ਇਹ ਬੜੀ ਹੈਰਾਨਗੀ ਦੀ ਗੱਲ ਹੈ, ਉਹਨਾਂ ਦੇ ਜੰਮਣ ਮਰਨ ਦੀਆਂ ਪੀੜਾਂ ਨੂੰ ਗਵਾ ਦਿੰਦੇ ਹੋ ਤੁਸੀਂ। ਇਸ ਪ੍ਰਕਾਰ ਮਹਾਰਾਜ ਜੰਮਣ ਮਰਨ ਦੇ ਦਰਦਾਂ ਨੂੰ ਤੂੰ ਹੀ ਜਾਣਨ ਵਾਲਾ ਹੈ।
ਦਰਗਹਿ ਨਾਮ ਹਦੂਰ,
ਹੇ ਮਹਾਰਾਜ, ਤੇਰੀ ਦਰਗਾਹ ਦੇ ਵਿੱਚ ਜਿਹੜੇ ਨਾਮ ਜਪਦੇ ਹੈ, ਉਹਨਾਂ ਨੂੰ ਹਜ਼ੂਰ ਨਿਕਟਵਰਤੀ ਕੀਤਾ ਜਾਂਦਾ ਹੈ।
ਗੁਰਮੁਖ ਜਾਣਸੀ।
ਇਸ ਗੱਲ ਨੂੰ ਵੀ ਗੁਰਮੁਖ ਜਾਣਦੇ ਸੀ, ਜਾਣਦੇ ਆ, ਜਾਣਨਗੇ।
ਵੇਲਾ ਸਚ ਪਰਵਾਨ,
ਇਹ ਮਨੁੱਖਾ ਜਨਮ ਦਾ ਵੇਲਾ ਹੈ, ਇਹ ਸੱਚ ਦੀ ਪ੍ਰਾਪਤੀ ਵਾਲਾ ਪ੍ਰਮਾਣਿਕ।
ਸ਼ਬਦ ਪਛਾਣਸੀ।
ਜਿਹੜੇ ਪਿੱਛੇ ਸ਼ਬਦ ਪਛਾਣਦੇ ਸੀ ਉਹ ਨਿਹਾਲ ਹੋ ਗਏ, ਜਿਹੜੇ ਹੁਣ ਸ਼ਬਦ ਨੂੰ ਪਛਾਣਦੇ ਨਿਹਾਲ ਹੁੰਦੇ ਐ। ਸ਼ਬਦ ਦੁਆਰਾ ਤੇਰੇ ਸਰੂਪ ਨੂੰ ਮਹਾਰਾਜ ਪਛਾਣ ਸਕਣਗੇ ਅੱਗੇ ਨੂੰ ਵੀ। ਇਹ ਬੜਾ ਸੋਹਣਾ ਵੇਲਾ ਮਨੁੱਖਾ ਜਨਮ ਦਾ, ਸੱਚ ਸਰੂਪ ਦੀ ਪ੍ਰਾਪਤੀ ਵਾਸਤੇ ਪ੍ਰਮਾਣਿਕ ਸਫਲਾ ਹੈ ਜੋ ਸ਼ਬਦ ਨੂੰ ਪਛਾਣਨਗੇ।
ਸਤ ਸੰਤੋਖ ਕਰ ਭਾਉ,
ਹੇ ਭਾਈ, ਸਤ ਰੱਖਿਆ ਕਰੋ, ਆਪਣੇ ਸਰੀਰ ਨੂੰ ਭੈੜਿਆਂ ਦੀ ਕੁਸੰਗਤ 'ਚ ਨਾ ਪਾਇਆ ਕਰੋ, ਝੂਠਿਆਂ ਦੀ ਸੰਗਤ ਤੋਂ ਬਚਾ ਕੇ, ਅਤੇ ਸੰਤੋਖ ਰੱਖਿਆ ਕਰੋ, ਤ੍ਰਿਸ਼ਨਾ 'ਚ ਵੇਖ ਕੇ ਪਦਾਰਥਾਂ ਨੂੰ ਐਵੇਂ ਨਾ ਰੁੜ ਜਾਇਆ ਕਰੋ। ਸੱਤ ਤੇ ਸੰਤੋਖ ਨੂੰ ਧਾਰ ਕੇ ਫਿਰ ਪ੍ਰੇਮ ਕਰੋ ਮਹਾਰਾਜ ਦੇ ਨਾਲ।
ਤੋਸਾ ਹਰ ਨਾਮ ਸੇ।
ਉਹਨਾਂ ਨੂੰ ਤੋਸਾ ਇਹ ਖਰਚ ਹਰੀ ਦੇ ਨਾਮ ਦਾ ਖਜ਼ਾਨਾ ਪ੍ਰਾਪਤ ਹੋਵੇਗਾ। ਤੋਸਾ ਜਿਵੇਂ ਹੁੰਦਾ ਪ੍ਰਸ਼ਾਦਾ, ਜਿਸ ਵਿੱਚ ਘਿਓ ਤੇ ਖੰਡ ਤੇ ਮੈਦਾ ਤਿੰਨੇ ਇੱਕੋ ਜਿਹੇ ਮਿਲਾ ਕੇ ਪ੍ਰਸ਼ਾਦਾ ਪਕਾਇਆ ਜਾਵੇ, ਉਹਨੂੰ ਤੋਸਾ ਕਹੀਦਾ ਹੈ ਖਰਚ ਦਾ। ਇਉਂ ਹਰੀ ਦੇ ਨਾਮ ਦਾ ਤੋਸਾ ਖਰਚ ਹੈ ਭਗਤੀ ਰੂਪ, ਜਿਸ ਵਿੱਚ ਖੰਡ ਹੈ।
ਅਤੇ ਮੈਦਾ ਜਿਸ ਵਿੱਚ ਗਿਆਨ ਦਾ ਹੈ, ਪ੍ਰੇਮ ਰੂਪੀ ਘਿਓ ਪਿਆ ਹੋਇਆ ਹੈ, ਐਸਾ ਹਰੀ ਦੇ ਨਾਮ ਦਾ ਤੋਸਾ ਖਰਚ ਹੋਇਆ ਪੱਲੇ ਬੰਨਣਾ ਕਰੋ।
ਮਨਹੁ ਛੋੜ ਵਿਕਾਰ।
ਇਹ ਜਿਹੜੇ ਮਨ 'ਚ ਫੁਰਦੇ ਰਹਿੰਦੇ ਨਾ ਵਿਕਾਰ, ਬਾਹਰੋਂ ਤਾਂ ਭਾਵੇਂ ਪੋਜੀਸ਼ਨ ਤੇਰੀ ਚੰਗੀ ਹੈ, ਬੜਾ ਭਲਾ ਸੋਹਣਾ ਸੰਤ ਮਹਾਤਮਾ ਬਣਿਆ, ਸਿੱਖ ਦਿਸਦਾ, ਪਰ ਮਨ 'ਚ ਵਿਕਾਰ ਨਹੀਂ ਛੱਡਦਾ। ਇਹ ਮਨ ਦੇ ਵਿੱਚੋਂ ਵਿਕਾਰ ਕਾਮ ਆਦਿਕਾਂ ਦਾ ਤਿਆਗ ਕਰਦੇ।
ਸੱਚਾ ਸੱਚ ਦੇ।
ਫੇਰ ਸੱਚਾ ਪਾਤਸ਼ਾਹ ਤੈਨੂੰ ਸੱਚ ਸੁੱਖ ਦੇ ਦੇਵੇਗਾ, ਸੱਚਾ ਆਪਦਾ ਸੱਚ ਸਰੂਪ ਬਖਸ਼ ਦੇਵੇਗਾ।
ਸੱਚੇ ਸੱਚਾ ਨੇਹੁ।
ਸੱਚੇ ਪਾਤਸ਼ਾਹ ਦੇ ਨਾਲ ਸੱਚਾ ਪ੍ਰੇਮ ਕਰਿਆ ਕਰ, ਠੱਗੀ ਦਾ ਪ੍ਰੇਮ ਨਾ। ਬਾਹਰੋਂ ਬਿਨ ਮਾਰਨ ਕਿਹਾ ਜਿਸ ਪ੍ਰਕਾਰ ਕਪਟੀ ਕੂੜੀ ਕੂੜੀ ਅੱਖੀ ਮੀਚ ਦੇ, ਉਨਕਾ ਉੱਤੇ ਜਾਏਗਾ ਝੂਠ ਗੁਮਾਨ। ਉੱਤੋਂ ਅੱਖਾਂ ਮੀਚ ਕੇ ਭਗਤ ਬਣੇ ਰਹਿਣਾ, ਅੰਦਰੋਂ ਛਲ ਹੋਣਾ ਨਾ ਫਰਮਾਉਂਦੇ ਹਨ।
ਸੱਚੇ ਸੱਚਾ ਨੇਹੁ।
ਸੱਚੇ ਪਾਤਸ਼ਾਹ ਨਾਲ ਸੱਚਾ ਪ੍ਰੇਮ ਦਿਲੋਂ ਲਾ ਕੇ ਕਰਿਆ ਕਰ।
ਸੱਚੈ ਲਾਇਆ।
ਇਉਂ ਸੱਚੇ ਸਤਿਗੁਰਾਂ ਜਿਨ੍ਹਾਂ ਦੇ ਅੰਦਰ ਲਾਤਾ ਹੈ,
ਆਪੇ ਕਰੇ ਨਿਆਉ।
ਆਪ ਹੀ ਉਹਨਾਂ ਦਾ ਨਿਆਂ ਨਿਰਣਾ ਕਰਦਾ ਹੈ।
ਜੋ ਤਿਸ ਭਾਇਆ।
ਜੋ ਤਿਸ ਪਰਮੇਸ਼ਰ ਨੂੰ ਭਾ ਗਿਆ, ਨਿਰਣਾ ਕਰਕੇ ਕਾਮ ਕ੍ਰੋਧ ਉਹਨਾਂ ਦੇ ਨਾਸ਼ ਕਰਤੇ ਕਰਤੇ ਤੇ ਸਤ ਸੰਤੋਖ ਆਦਿ ਗੁਣਾਂ ਨੂੰ ਸਤਿਕਾਰ ਦਿੱਤਾ ਹੈ, ਅਗਿਆਨ ਆਦਿਕ ਆਸਰੀ ਸੰਪਦਾ ਨਿਵਰਤ ਕਰਤੀ। ਇਹ ਨਿਆਂ ਨਿਰਣਾ ਕੀਤਾ ਹੈ, ਦੈਵੀ ਸੰਪਦਾ ਨੂੰ ਅੰਦਰ ਥਾਂ ਦਿੱਤਾ ਹੈ, ਸ਼ੁਭ ਗੁਣਾਂ ਦਾ ਘਰ ਵਸਾ ਦਿੱਤਾ। ਇਹ ਜਿਹੜਾ ਤੁਸ ਨੂੰ ਭਾ ਗਿਆ, ਇਹ ਨਿਆਂ ਆਪ ਹੀ ਕਰਦਾ ਹੈ।
ਸੱਚੇ ਸੱਚੀ ਦਾਤ।
ਸੱਚੇ ਪਾਤਸ਼ਾਹ ਦੀ ਸੱਚੀ ਭਗਤੀ ਦੀ ਦਾਤ ਹੈ, ਜਿਨ੍ਹਾਂ ਦੇ ਤਾਈਂ ਸਤਿਗੁਰੂ ਦਿਆਲ ਹੋ ਕੇ ਦਿੰਦੇ ਆ, ਉਹਨਾਂ ਨੂੰ ਪ੍ਰਾਪਤ ਹੁੰਦੀ ਹੈ।
ਦੇਹ ਦਇਆਲ ਹੈ। ਤਿਸ ਸੇਵੀ ਦਿਨ ਰਾਤ।
ਉਹਨਾਂ ਸਤਿਗੁਰਾਂ ਦੀ ਟਹਿਲ ਕਰੀਏ ਰਾਤ ਦਿਨ, ਜਿਨ੍ਹਾਂ ਦੇ ਪਾਸੋਂ ਅਮੋਲਕ ਨਾਮ ਹਰ ਨਾਮ ਅਮੋਲਾ ਪ੍ਰਾਪਤ ਹੁੰਦਾ ਹੈ।
ਨਾਮ ਅਮੋਲ ਹੈ। ਤੂੰ ਉੱਤਮ ਹਉ ਨੀਚ।
ਇਉਂ ਬੇਨਤੀ ਕਰੋ, ਮਹਾਰਾਜ ਤੂੰ ਸ੍ਰੇਸ਼ਟ ਹੈ, ਸਦਾ ਸਦਾ ਉੱਤਮ ਤੋਂ ਉੱਤਮ ਹੈ, ਮੈਂ ਮਹਾਰਾਜ ਨੀਵਾਂ ਹਾਂ ਔਗਣਾ ਕਰਕੇ।
ਸੇਵਕ ਕਾਂਢੀਆ।
ਫੇਰ ਵੀ ਮਹਾਰਾਜ ਆਪਦੇ ਸੇਵਕ ਕਹੀਦੇ ਹੈ, ਆਪ ਨੂੰ ਲਾਜ ਹੈ ਸੱਚੇ ਪਾਤਸ਼ਾਹ।
ਨਾਨਕ ਨਜ਼ਰ ਕਰੇ ਹੋ।
ਸਾਡੇ ਤੇ ਸਤਿਗੁਰੂ ਜੀ ਕਹਿੰਦੇ ਨੇ, ਉਹ ਬੇਨਤੀ ਕਰ ਹੇ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਗੁਰੂ, ਸਾਡੇ ਤੇ ਕਿਰਪਾ ਦ੍ਰਿਸ਼ਟੀ ਕਰੋ, ਨਜ਼ਰ ਕਰੋ।
ਮਿਲੈ ਸੱਚ ਵਾਂਢੀਆ।
ਹੇ ਮਹਾਰਾਜ, ਅਸੀਂ ਤੇਰੇ ਨਾਲ ਵਿਛੜੀਆਂ ਹੋਈਆਂ ਰੂਹਾਂ ਹਾਂ, ਸਾਨੂੰ ਵੀ ਸੱਚਾ ਨਾਮ ਮਿਲ ਜਾਵੇ, ਅਸੀਂ ਵੀ ਵਿਛੜੇ ਹੋਏ ਆਪ ਦੇ ਨਾਲ ਮਿਲ ਜਾਈਏ।